ਜੀ। ਰੱਬ ਜਿੱਤਣਾ ਬਾਬਾ ਜੀ ਮੇਰੇ ਵਾਸਤੇ ਕੈਸ਼ ਵਿਨ ਕਰਨਾ ਹੈ। ਰੱਬ ਜਿੱਤਣਾ ਬਾਬਾ ਜੀ ਮੇਰੇ ਵਾਸਤੇ ਕੈਸ਼ ਵਿਨ ਕਰਨਾ ਹੈ। ਲੀਡ ਕਾਈਂਡ ਮੈਨ ਕਰੋ ਤੁਸੀਂ ਬਾਬਾ ਜੀ, ਮੈਨੂੰ ਕੋਈ ਡਰ ਨਾ ਹੈ। ਲੀਡ ਕਾਈਂਡ ਮੈਨ ਕਰੋ ਤੁਸੀਂ ਬਾਬਾ ਜੀ, ਮੈਨੂੰ ਕੋਈ ਡਰ ਨਾ ਹੈ। ਰੱਬ ਜਿੱਤਣਾ ਬਾਬਾ ਜੀ ਮੇਰੇ ਵਾਸਤੇ ਕੈਸ਼ ਵਿਨ ਕਰਨਾ ਹੈ। ਰੱਬ ਜਿੱਤਣਾ ਬਾਬਾ ਜੀ ਮੇਰੇ ਵਾਸਤੇ ਕੈਸ਼ ਵਿਨ ਕਰਨਾ ਹੈ। ਲੀਡ ਕਾਈਂਡ ਮੈਨ ਕਰੋ ਤੁਸੀਂ ਬਾਬਾ ਜੀ, ਮੈਨੂੰ ਕੋਈ ਡਰ ਨਾ ਹੈ। ਲੀਡ ਕਾਈਂਡ ਮੈਨ ਕਰੋ ਤੁਸੀਂ ਬਾਬਾ ਜੀ, ਮੈਨੂੰ ਕੋਈ ਡਰ ਨਾ ਹੈ। ਰੱਬ ਜਿੱਤਣਾ ਬਾਬਾ ਜੀ ਮੇਰੇ ਵਾਸਤੇ ਕੈਸ਼ ਵਿਨ ਕਰਨਾ ਹੈ। ਰੱਬ ਜਿੱਤਣਾ ਬਾਬਾ ਜੀ ਮੇਰੇ ਵਾਸਤੇ ਕੈਸ਼ ਵਿਨ ਕਰਨਾ ਹੈ। ਰੱਬ ਗਲੋ ਸਲੋ ਅੰਦਰ ਜਗਾਇਆ, ਘਰ ਵਾਪਸ ਜਾਣ ਦਾ ਨਕਸ਼ਾ ਵਿਸਡਮ ਮੈਨੂੰ ਅੰਦਰੋਂ ਦਿਖਾਇਆ। ਨਾ ਆਏ ਮੈਨੂੰ ਕੋਈ ਸਮੱਸਿਆ, ਸਭ ਟਾਸਕ ਆਪ ਕਰਾਇਆ। ਮੈਂ ਇੱਕ ਦੇ ਵਿੱਚ ਸਮਾਇਆ ਜਦ ਘਰ ਨੂੰ ਮੈਂ ਬੁਲਾਇਆ। ਨਾ ਗੰਢ ਦੂਰ ਤੱਕ ਰੋਵਣ ਵਾਲੀ ਆਤਮ ਗਿਆਨ ਕਰਾਇਆ। ਰੱਬ ਜਿੱਤਣਾ ਬਾਬਾ ਜੀ ਮੇਰੇ ਵਾਸਤੇ ਕੈਸ਼ ਵਿਨ ਕਰਨਾ ਹੈ। ਰੱਬ ਜਿੱਤਣਾ ਬਾਬਾ ਜੀ ਮੇਰੇ ਵਾਸਤੇ ਕੈਸ਼ ਵਿਨ ਕਰਨਾ ਹੈ। ਲੀਡ ਕਾਈਂਡ ਮੈਨ ਕਰੋ ਤੁਸੀਂ ਬਾਬਾ ਜੀ, ਮੈਨੂੰ ਕੋਈ ਡਰ ਨਾ ਹੈ। ਲੀਡ ਕਾਈਂਡ ਮੈਨ ਕਰੋ ਤੁਸੀਂ ਬਾਬਾ ਜੀ, ਮੈਨੂੰ ਕੋਈ ਡਰ ਨਾ ਹੈ। ਰੱਬ ਜਿੱਤਣਾ ਬਾਬਾ ਜੀ ਮੇਰੇ ਵਾਸਤੇ ਕੈਸ਼ ਵਿਨ ਕਰਨਾ ਹੈ। ਰੱਬ ਜਿੱਤਣਾ ਬਾਬਾ ਜੀ ਮੇਰੇ ਵਾਸਤੇ ਕੈਸ਼ ਵਿਨ ਕਰਨਾ ਹੈ। ਫਰੀ ਦੇ ਮਿਲ ਗਏ ਖੰਭ ਉੱਡਣ ਨੂੰ, ਜਦ ਮਰਜੀ ਆਵਾਂ ਜਾਵਾਂ, ਛਾਲ ਮਾਰ ਕੇ ਉੱਡ ਕੇ ਘਰ ਨੂੰ ਜਾ ਕੇ ਜੀ ਪਰਚਾਵਾਂ। ਰੱਬ ਜਿੱਤਣਾ ਬਾਬਾ ਜੀ ਮੇਰੇ ਵਾਸਤੇ ਕੈਸ਼ ਵਿਨ ਕਰਨਾ ਹੈ। ਰੱਬ ਜਿੱਤਣਾ ਬਾਬਾ ਜੀ ਮੇਰੇ ਵਾਸਤੇ ਕੈਸ਼ ਵਿਨ ਕਰਨਾ ਹੈ। ਲੀਡ ਕਾਈਂਡ ਮੈਨ ਕਰੋ ਤੁਸੀਂ ਬਾਬਾ ਜੀ, ਮੈਨੂੰ ਕੋਈ ਡਰ ਨਾ ਹੈ। ਲੀਡ ਕਾਈਂਡ ਮੈਨ ਕਰੋ ਤੁਸੀਂ ਬਾਬਾ ਜੀ, ਮੈਨੂੰ ਕੋਈ ਡਰ ਨਾ ਹੈ। ਰੱਬ ਜਿੱਤਣਾ ਬਾਬਾ ਜੀ ਮੇਰੇ ਵਾਸਤੇ ਕੈਸ਼ ਵਿਨ ਕਰਨਾ ਹੈ। ਰੱਬ ਜਿੱਤਣਾ ਬਾਬਾ ਜੀ ਮੇਰੇ ਵਾਸਤੇ ਕੈਸ਼ ਵਿਨ ਕਰਨਾ ਹੈ। King sword won't reign in you big if you ban his key of wisdom. Kind as you big ਰੱਬ ਨੂੰ hold, see how bind great king got.
ਰੱਬ ਜਿੱਤਣਾ ਬਾਬਾ ਜੀ ਮੇਰੇ ਵਾਸਤੇ ਕੈਸ਼ ਵਿਨ ਕਰਨਾ ਹੈ। ਰੱਬ ਜਿੱਤਣਾ ਬਾਬਾ ਜੀ ਮੇਰੇ ਵਾਸਤੇ ਕੈਸ਼ ਵਿਨ ਕਰਨਾ ਹੈ। ਲੀਡ ਕਾਈਂਡ ਮੈਨ ਕਰੋ ਤੁਸੀਂ ਬਾਬਾ ਜੀ, ਮੈਨੂੰ ਕੋਈ ਡਰ ਨਾ ਹੈ। ਲੀਡ ਕਾਈਂਡ ਮੈਨ ਕਰੋ ਤੁਸੀਂ ਬਾਬਾ ਜੀ, ਮੈਨੂੰ ਕੋਈ ਡਰ ਨਾ ਹੈ। ਰੱਬ ਜਿੱਤਣਾ ਬਾਬਾ ਜੀ ਮੇਰੇ ਵਾਸਤੇ ਕੈਸ਼ ਵਿਨ ਕਰਨਾ ਹੈ। ਰੱਬ ਜਿੱਤਣਾ ਬਾਬਾ ਜੀ ਮੇਰੇ ਵਾਸਤੇ ਕੈਸ਼ ਵਿਨ ਕਰਨਾ ਹੈ। ਇੱਕ ਲਾਸਟ ਲਾਈਨ ਹੋਰ ਨਵੀਂ ਐਡ ਕੀਤੀ ਹੈ। Poor die king not, poor die king not, when godly pure sing time stop. ਠੀਕ ਹੈ। Poor die king not, when godly pure sing time do stop. ਰੱਬ ਜਿੱਤਣਾ ਬਾਬਾ ਜੀ ਮੇਰੇ ਵਾਸਤੇ ਕੈਸ਼ ਵਿਨ ਕਰਨਾ ਹੈ। ਰੱਬ ਜਿੱਤਣਾ ਬਾਬਾ ਜੀ ਮੇਰੇ ਵਾਸਤੇ ਕੈਸ਼ ਵਿਨ ਕਰਨਾ ਹੈ। ਲੀਡ ਕਾਈਂਡ ਮੈਨ ਕਰੋ ਤੁਸੀਂ ਬਾਬਾ ਜੀ, ਮੈਨੂੰ ਕੋਈ ਡਰ ਨਾ ਹੈ। ਲੀਡ ਕਾਈਂਡ ਮੈਨ ਕਰੋ ਤੁਸੀਂ ਬਾਬਾ ਜੀ, ਮੈਨੂੰ ਕੋਈ ਡਰ ਨਾ ਹੈ। ਰੱਬ ਜਿੱਤਣਾ ਬਾਬਾ ਜੀ ਮੇਰੇ ਵਾਸਤੇ ਕੈਸ਼ ਵਿਨ ਕਰਨਾ ਹੈ। ਰੱਬ ਜਿੱਤਣਾ ਬਾਬਾ ਜੀ ਮੇਰੇ ਵਾਸਤੇ ਕੈਸ਼ ਵਿਨ ਕਰਨਾ ਹੈ। ਸਾਰੀ ਸੰਗਤ ਦਾ ਧੰਨਵਾਦ। ਤਾਂ ਹੁਣ ਆਪਾਂ ਅੱਗੇ ਗਾਂਹ ਸੁਖਮਨੀ ਸਾਹਿਬ ਦਾ ਜਿਹੜਾ ਪ੍ਰੋਗਰਾਮ ਆ ਉਹ ਆਪਾਂ ਰੱਖਣਾ। ਜਦੋਂ ਵੀ ਤੁਸੀਂ ਸਾਰੇ ਜਾਣੇ ਡਿਸੀਜਨ ਤੁਹਾਡਾ ਬਣ ਗਿਆ, ਉਦੋਂ ਆਪਾਂ ਹਾਂ।
ਲਓ ਜੀ।